ਨਮਸ ਨਮਸਕਾਰ, Star Daily Punjab News Channel ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਖਬਰ ਸ਼ਹਿਰ Batala ਤੋਂ ਨਸ਼ਰ ਕਰਨ ਜਾ ਰਹੇ ਹਾਂ। Batala ਸ਼ਹਿਰ ਦੀਆਂ ਕਾਫੀ ਲਾਈਵ ਤਸਵੀਰਾਂ ਆਪਣੇ ਚੈਨਲ ਤੇ ਦਿਖਾ ਚੁੱਕੇ ਹਾਂ, ਢਾਬੇ ਵੀ ਦਿਖਾ ਚੁੱਕੇ ਹਾਂ। ਅੱਜ ਤੁਹਾਨੂੰ ਚੱਲਦਾ ਫਿਰਦਾ ਢਾਬਾ ਦਿਖਾ ਦਿੰਦੇ ਹਾਂ Batala ਸ਼ਹਿਰ ਦਾ। ਸਭ ਤੋਂ ਪਹਿਲਾਂ ਤਸਵੀਰਾਂ ਦੇਖ ਲਵੋ, ਚੱਲਦਾ ਫਿਰਦਾ ਢਾਬਾ ਜਿਸ ਦਾ ਨਾਮ Punjabi Virsa ਰੱਖਿਆ ਗਿਆ। Punjabi Virsa ਜਿਸ ਨੂੰ ਕਿਹਾ ਜਾਂਦਾ ਕਿ ਪੰਜਾਬ ਦੀ ਸ਼ਾਨ। ਪੰਜਾਬ ਦੀ ਸ਼ਾਨ ਕਿਸ ਨੂੰ ਮੰਨਿਆ ਜਾਂਦਾ ਹੈ? Batala ਸ਼ਹਿਰ ਦੇ ਵਿੱਚ ਅੱਜ ਇੱਕ ਵਿਅਕਤੀ ਵੱਲੋਂ ਸ਼ੁਰੂ ਕੀਤਾ ਗਿਆ ਹੈ ਮੱਕੀ ਦੀ ਰੋਟੀ ਦੇ ਨਾਲ ਸਰ੍ਹੋਂ ਦਾ ਸਾਗ, ਕਿਉਂਕਿ ਸਿਆਲੀ ਮੌਸਮ ਚੱਲ ਚੁੱਕਿਆ ਹੈ ਤੇ ਸਰ੍ਹੋਂ ਦਾ ਸਾਗ ਜਿਹੜਾ ਥਾਂ ਥਾਂ ਦੇ ਉੱਤੇ ਤੁਹਾਨੂੰ ਖੇਤਾਂ ਦੇ ਵਿੱਚ ਲੱਗਿਆ ਦਿਖਾਈ ਦੇਵੇਗਾ। ਨੌਜਵਾਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਦੇ ਹਾਂ, ਜਿਹੜਾ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਰਸ਼ ਦੇਖ ਲਵੋ, ਇਸ ਟਾਈਮ ਇਹ ਰਸ਼ ਕੋਈ ਢਾਬੇ ਦੇ ਉੱਤੇ ਨਹੀਂ ਪਿਆ, ਇੱਕ ਮੋਟਰਸਾਈਕਲ ਦੇ ਵਹੀਕਲ ਦੇ ਉੱਤੇ ਇਸਨੇ ਆਪਣੀ ਇੱਕ ਵਹੀਕਲ ਦੇ ਉੱਤੇ ਰਸੋਈ ਤਿਆਰ ਕੀਤੀ, ਜਿਸ ਦੇ ਵਿੱਚ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਜਿਹੜਾ ਹੈ ਲੋਕਾਂ ਵਾਸਤੇ ਲੈ ਕੇ ਪਹੁੰਚਿਆ Batala ਸ਼ਹਿਰ 'ਚ। ਗੱਲਬਾਤ ਜ਼ਰੂਰ ਕਰ ਲੈਂਦੇ ਹਾਂ, ਨਾਲੇ ਪਿੰਡ ਦਾ ਪੁੱਛ ਲੈਂਦੇ ਕਿ ਕਿਹੜੇ ਪਿੰਡ ਤੋਂ ਭਾਈ ਸਾਹਿਬ ਆਉਂਦੇ ਨੇ। ਭਾਈ ਸਾਹਿਬ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰਮਨਦੀਪ ਸਿੰਘ ਜੀ ਆਪਣਾ ਨਾਮ ਜੀ, ਤੇ ਘੁੰਮਣ ਕਲਾਂ ਆਪਣਾ ਪਿੰਡ ਜੀ।
ਰਮਨਦੀਪ ਜੀ, ਕਿੱਦਾਂ ਸੋਚ ਸੋਚੀ ਹੈ ਕਿ ਇਹ ਵਾਲਾ ਕੰਮ ਜਿਹੜਾ ਮੋਟਰਸਾਈਕਲ ਤੇ ਕਰਨਾ?
ਉੱਦਾਂ ਤਾਂ ਭਾਜੀ ਅਸੀਂ ਬੂਟਿਆਂ ਦਾ ਕੰਮ ਕਰਦੇ ਜੇ, ਤੇ ਬੂਟਿਆਂ ਦਾ ਕੰਮ ਸਿਆਲ 'ਚ ਬੰਦ ਹੋ ਜਾਂਦਾ ਵਾ। ਫਿਰ ਅਸੀਂ ਸੋਚਿਆ ਕਿ ਚਲੋ ਮੁੜ ਕੇ ਸਿਆਲ 'ਚ ਵਿਹਲੇ ਰਹਿਣ ਨਾਲੋਂ ਚੰਗਾ ਵਾ ਕਿ ਕੋਈ ਇੱਦਾਂ ਕਰ ਲਈਏ ਵੀ ਚਲੋ ਖਾਣ ਪੀਣ ਦਾ ਤਾਂ ਚੱਲਦਾ ਹੀ ਰਹਿੰਦਾ ਜੀ, ਤੇ ਚਲੋ ਚੰਗਾ ਖਵਾਲਾਂਗੇ ਤੇ ਮਾਰਕੀਟ ਬਣੂਗੀ ਜੇ। ਹਾਂਜੀ, ਇੱਕ ਵਾਰੀ ਸਵਾਦ ਵੇਖਿਓ ਖਾ ਕੇ। ਹਾਂਜੀ।
ਨਹੀਂ, ਸਰੋਂ ਦਾ ਸਾਗ ਬਣਾਉਂਦੇ ਆਪ ਸਵੇਰੇ?
ਸਾਰਾ ਕੁਛ ਆਪ ਤਿਆਰ ਕਰੀਦਾ ਜੀ।
ਸਵੇਰੇ ਕਿੰਨੇ ਵਜੇ ਫਿਰ ਉੱਠਣਾ ਪੈਂਦਾ ਤੜਕੇ?
ਸਾਗ ਰਾਤ ਨੂੰ ਬਣਾ ਲਈਦਾ ਜੀ, ਰੋਟੀਆਂ ਜਿਹੜੀਆਂ ਉਹ ਰਾਤ ਨੂੰ ਇਹ ਸਵੇਰੇ ਚਾਰ ਵਜੇ ਉੱਠ ਕੇ ਬਣਾਈ ਦੀਆਂ ਜੀ।
ਕਿੰਨਾ ਕੁ ਸਾਗ ਰੋਜ਼ ਦਾ ਬਣਾਉਂਦੇ ਹੋ ਡੇਲੀ?
ਕੋਈ ਵੀਹ ਕੁ ਕਿੱਲੋ ਬਣਦਾ ਜੀ, ਵੀਹ ਦੇ ਕਿੱਲੋ ਵਿੱਚੋਂ ਕੋਈ ਵਿੱਚੋਂ ਕਚਰਾ ਨਿਕਲ ਕੇ ਕੋਈ ਬਾਰਾਂ ਤੇਰਾਂ ਕਿੱਲੋ ਰਹਿ ਜਾਂਦਾ ਜੀ।
ਤੇ ਇਕੱਲੇ ਕਰਦੇ ਹੋ ਕਿ ਨਾਲ ਕੋਈ ਮਦਦ ਕਰਦਾ ਕੋਈ ਘਰ ਦੇ ਵਿੱਚ?
ਨਹੀਂ, ਸਾਰੇ ਦੋ ਚਾਰ ਜਣੇ ਮਦਦ ਮਦਦ ਕਰਦੇ ਆ ਘਰ ਦੇ ਜੀ ਜੀ।
ਤੇ ਘਰ ਦੇ ਕਹਿੰਦੇ ਨਹੀਂ ਇਹ ਕਿਹੜਾ ਕੰਮ ਸ਼ੁਰੂ ਕਰ ਛੱਡਿਆ ਰੋਟੀ ਪਾਣੀ ਦੇ?
ਥੋੜ੍ਹਾ ਕਹਿੰਦੇ ਵੀ ਇਹ ਕਈ ਵਾਰੀ ਵੀ ਮਿਹਨਤ ਬਹੁਤ ਜ਼ਿਆਦਾ ਵਾ, ਅਤੇ ਹੁਣ ਮੈਂ ਕਿਹਾ ਕਿ ਚਲੋ ਕਰਨੀ ਤਾਂ ਪੈਣੀ ਜੇ ਹੁਣ ਜੇ ਸ਼ੁਰੂ ਕੀਤਾ।
ਤੇ ਢਾਬਾ ਮੋਟਰਸਾਈਕਲ ਤੇ ਸ਼ੁਰੂ ਕਰਕੇ ਬਹਿ ਗਏ।
ਹਾਂਜੀ ਹਾਂਜੀ ਜੀ।
ਤੇ ਲੋਕਾਂ ਦਾ ਫਿਰ ਸੰਯੋਗ ਕਿੱਦਾਂ ਦਾ ਮਿਲ ਰਿਹਾ Batala ਸ਼ਹਿਰ 'ਚ?
ਹਜੇ ਤਾਂ ਸ ਸੰਯੋਗ ਜੀ ਥੋੜ੍ਹਾ ਥੋੜ੍ਹਾ ਚਾਲੂ ਹੋਇਆ ਮਿਲਣਾ। ਚਲੋ ਅਸੀਂ ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਫੁੱਲ ਮਿਲੇ ਅਤੇ ਵਧੀਆ ਖਵਾਵਾਂਗੇ ਜੇ।
ਤੇ ਕੀ ਕੀ ਖਵਾ ਰਹੇ ਹੋ, ਕੀ ਕੀ ਚੀਜ਼ਾਂ ਆਪਣੇ ਮੋਟਰਸਾਈਕਲ ਦੇ ਉੱਤੇ? ਤੁਸੀਂ ਢਾਬਾ ਹੀ ਖੋਲ੍ਹਿਆ ਛੋਟਾ, ਕਿਹੜੀ ਚੀਜ਼ ਲੈ ਕੇ ਜ਼ਿਆਦਾ, ਕੀ ਇੱਕ ਮਿੱਸੀ ਰੋਟੀ ਹੈ ਕਿ ਆਪਣੇ ਮੱਕੀ ਦੀ ਰੋਟੀ ਕਿ ਸਾਦੀ ਰੋਟੀ ਵੀ ਹੈ, ਕੀ ਕੀ ਹੈ ਆਪਣੇ?
ਮੱਕੀ ਦੀ ਰੋਟੀ ਜੇ, ਸਾਗ ਜੇ ਅਤੇ ਨਾਲ ਥੋੜ੍ਹਾ ਜਿਹਾ ਮੱਖਣ ਪਾ ਦਈਦਾ ਜੇ।
ਮੱਖਣ ਕਿਹੜਾ ਫਿਰ ਬਜ਼ਾਰੀ ਵਰਤਦੇ ਤੇ ਘਰ ਦਾ ਵਰਤਦੇ?
ਨਹੀਂ ਨਹੀਂ, ਘਰ ਦਾ ਵਰਤੀਦਾ ਜੀ।
ਉਹ ਫਿਰ ਆਪ ਬਣਾਉਂਦੇ ਮੱਖਣ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਸੰਯੋਗ ਹੈ ਲੋਕਾਂ ਵੱਲੋਂ ਹੁਣ?
ਸੰਯੋਗ ਹਜੇ ਤਾਂ ਚਾਮ ਚੱਲਣ ਡਿਆ ਜੇ, ਕੋਈ ਅਜੇ ਥੋੜ੍ਹੀ ਸੇਲ ਘੱਟ ਹੀ ਆ, ਹਜ਼ਾਰ ਕੁ ਰੁਪਈਆ ਹੁੰਦੀ ਜੇ ਗਾੜੀ ਹੋਰ ਵਾ।
ਹਜ਼ਾਰ ਰੁਪਏ 'ਚ ਗੁਜ਼ਾਰਾ ਹੋ ਜਾਂਦਾ ਜਿਵੇਂ ਸਵੇਰੇ ਤੜਕੇ ਉੱਠਣਾ, ਸਾਗ ਬਣਾਉਣਾ?
ਹਜੇ ਤਾਂ ਮੇਰੇ 'ਚ ਕੋਈ ਗੁਜ਼ਾਰਾ ਨਹੀਂ ਇਹਦੇ ਵਿੱਚ। ਪਤਾ ਕੀ, ਜਿੱਦਣ ਦਾ ਵੀ ਆਉਣ ਡਿਆ ਨਾ ਵਾਪਸ ਮੁੜ ਕੇ ਆਉਣ ਲਈ ਫੇਰ ਸੌ ਰੁਪਈਆ ਆਪਣੀ ਜੇਬ 'ਚ ਇੱਕ ਨਹੀਂ ਹੁੰਦਾ। ਹਾਂਜੀ, ਵੀ ਮਤਲਬ ਚੱਲਣ ਡਿਆ, ਫੇਰ ਭਰੋਸਾ ਰੱਖ ਕੇ ਚੱਲੇ ਆ ਮਹਾਰਾਜ 'ਤੇ ਵੀ ਉਹਨੇ ਕਰਨਾ ਹੀ ਕਰਨਾ ਬੇੜਾ ਪਾਰ। ਹਾਂਜੀ।
ਤੇ ਕੀ ਰੇਟ ਕੀ ਰੱਖਿਆ ਆਪਣਾ ਸਾਗ ਦਾ ਤੇ ਮੱਕੀ ਦੀ ਰੋਟੀ ਦਾ?
ਪੰਜਾਹ ਰੁਪਏ ਦਾ ਜੀ।
ਪੰਜਾਹ ਰੁਪਏ ਲੱਗਦਾ ਨਹੀਂ ਕੁਛ ਜ਼ਿਆਦਾ? ਕਈ ਲੋਕ ਤੇ ਹੁਣ ਭਟੂਰੇ ਛੋਲੇ ਖਾ ਲਓ ਵੀਹ ਵੀਹ ਤੀਹ ਤੀਹ ਰੁਪਏ ਦੇ ਖਵਾਈ ਜਾਂਦੇ, ਲੱਗਦਾ ਨਹੀਂ ਇਹਦਾ ਰੇਟ ਜ਼ਿਆਦਾ?
ਨਹੀਂ, ਜਿਹੜਾ ਤੇ ਇੱਕ ਵਾਰੀ ਖਾ ਲੂਗਾ ਨਾ ਉਹ ਚਲੋ ਕਹੂਗਾ ਨਹੀਂ ਵੀ ਉਹ ਕਹੂਗਾ ਘੱਟ ਆ, ਜ਼ਿਆਦਾ ਨਹੀਂ ਜੀ। ਹਾਂਜੀ।
ਤੇ ਸਾਗ 'ਚ ਕਿਸ ਚੀਜ਼ ਦੀ ਵਰਤੋਂ ਕਰਦੇ ਹੋ ਨਾਲ ਫਿਰ?
ਇਹਦੀ ਸਰ੍ਹੋਂ ਦੇ ਤੇਲ ਦੀ।
ਤੇ ਹੋਰ ਤੜਕਾ ਤੁੜਕਾ ਲਾਉਣ ਵਾਸਤੇ ਕਿਹੜੀ ਚੀਜ਼ਾਂ ਵਰਤ?
ਹਾਂਜੀ, ਤੜਕਾ ਇਹ ਲਸਣ, ਅਦਰਕ ਅਤੇ ਇਹਦੀ ਮੇਥੀ ਜੇ। ਹਾਂਜੀ, ਪਿਆਜ਼।
ਤੇ ਸਵੇਰੇ ਘਰ ਤੋਂ ਕਿੰਨੇ ਵਜੇ ਨਿਕਲਦੇ ਆਪਣੇ?
ਸਾਢੇ ਨੌ ਦਸ ਵਜੇ ਨਿਕਲ।
ਤੇ ਕੋਈ ਆਪਣਾ ਪਤਾ ਅੱਡਾ ਕੋਈ ਪੱਕਾ ਰੱਖਿਆ ਕਿ ਜਿੱਥੇ ਗਾਹਕ ਆ ਕੇ ਤੁਹਾਨੂੰ ਮਿਲ ਸਕੇ?
ਨਹੀਂ, ਅਜੇ ਤਾਂ ਨਹੀਂ ਜੇ ਕੋਈ ਪੱਕਾ ਅੱਡਾ। ਚਲੋ ਮਹਾਰਾਜ ਨੇ ਕੀਤੀ ਕਿਰਪਾ ਤੇ ਸ਼ਾਇਦ ਬਣਾ ਦਿਓ।
ਤੁਰਦੀ ਫਿਰਦੀ ਫਿਰ ਰਸੋਈ ਚੱਲ ਰਹੀ ਹੈ।
ਹਾਂਜੀ, ਅਜੇ ਤਾਂ ਤੁਰਦੀ ਫਿਰਦੀ, ਉਹਨੇ ਤੋਰਨ ਫਿਰਨ ਤੇ ਕੱਢਿਆ ਵਾ ਅਤੇ ਅਜੇ ਡੇ ਜੇ ਤੁਰਨ ਫਿਰਨ।
ਤੇ ਜੇ ਤੁਹਾਨੂੰ ਕਿਸੇ ਨੇ ਸੰਪਰਕ ਕਰਨਾ ਹੋਵੇ, ਕਿਸੇ ਨੇ ਖਾਣਾ ਹੋਵੇ, ਤੇ ਕਿੱਥੇ ਤੁਹਾਡੇ ਨਾਲ ਸੰਪਰਕ ਕਰ ਸਕਦਾ ਕੋਈ?
ਆਹ ਨੰਬਰ ਹੈਗਾ ਜੀ ਨਾ ਮੇਰਾ ਉੱਤੇ ਬੋਰਡ 'ਤੇ ਜੀ।
ਆਪਣਾ ਨੰਬਰ ਜ਼ਰੂਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਇੱਕ ਵਾਰ।
ਹਾਂਜੀ, ਚੁਹੱਤਰ ਇੱਕ ਸੱਤਰ ਸੱਤਰ ਸੱਤ ਇਕਵੰਜਾ।
ਕਈ ਨੌਜਵਾਨ ਨਾ ਅੱਜ ਕੱਲ੍ਹ ਨਸ਼ਿਆਂ ਦੇ ਤੌਰ 'ਤੇ ਤੁਰ ਪਏ ਨੇ, ਪਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਕਿ ਜਿਸ ਤਰ੍ਹਾਂ ਤੁਸੀਂ ਆਪਣਾ ਵੇਖੋ ਕੰਮ ਕਰ ਰਹੇ ਹੋ, ਸ਼ਿਰਕਤ ਕਰਨ ਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ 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 ਹਾਂਜੀ। ਅਸੀਂ ਇਹੋ ਸੁਨੇਹਾ ਦੇਣਾ ਚਾਹੁੰਦੇ ਜੀ, ਆਪਣੀ ਮਿਹਨਤ ਕਰੋ, ਕੋਈ ਨਾ ਕੋਈ ਕੰਮ ਆਪਣਾ ਸ਼ੁਰੂ ਕਰੋ। ਕਿਸੇ ਦੇ ਕੰਮ ਨਾਲੋਂ ਭਾਵੇਂ ਉਹ ਨਹੀਂ ਕਰਨਾ ਚਾਹੀਦਾ ਜੀ ਕਿਸੇ ਦੇ ਨਾਲ, ਆਪਣਾ ਕੰਮ ਸ਼ੁਰੂ ਕਰੋ, ਭਾਵੇਂ ਨਿੱਕਾ ਹੀ ਹੋਵੇ, ਬਿਲਕੁਲ ਨਿੱਕੇ ਤੋਂ ਨਿੱਕਾ ਹੋਵੇ, ਭਾਵੇਂ ਕੋਈ ਪੰਜ ਸੌ ਰੁਪਈਏ ਦਾ ਲੈ ਕੇ ਸਮਾਨ ਬਾਹਰ ਨਿਕਲ ਜਾਈਏ, ਚੱਲ ਪਈਏ, ਉਹ 'ਚੋਂ ਵੀ ਬਹੁਤ ਮਿਹਨਤ ਹੈ ਜੀ, ਮਿਲਦਾ ਮਿਲਦਾ ਕੁਛ ਨਾ ਕੁਛ ਬਾਹਰ ਨਿਕਲੇ ਦਾ। ਅਤੇ ਇਹੋ ਕਹਿਣਾ ਚਾਹੁੰਦੇ ਆ ਕਿ ਬਸ ਵਧੀਆ ਤਰ੍ਹਾਂ ਆਪਣੀ ਮਿਹਨਤ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ ਜੀ। ਮਹਾਰਾਜ ਦੀ ਕਿਰਪਾ ਨਾਲ ਗੁਰਦੁਆਰੇ ਜਾਇਆ ਕਰੋ, ਨਾਮ ਜਪਿਆ ਕਰੋ।
ਹਾਂਜੀ।
ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇੱਕ ਤੁਸੀਂ ਵਹੀਕਲ ਮੋਟਰਸਾਈਕਲ ਦੇਖ ਸਕਦੇ ਹੋ, ਜਿਸ ਦੇ ਉੱਤੇ ਇਸ ਨੌਜਵਾਨ ਨੇ ਰਸੋਈ ਤਿਆਰ ਕੀਤੀ ਹੈ, ਜਿਸ ਦੇ ਵਿੱਚ ਮੱ ਫਿਰ ਦਿਖਾ ਦਿੰਦੇ ਆ। ਤੁਸੀਂ ਪਹਿਲਾਂ ਲਾਈਵ ਤਸਵੀਰਾਂ ਦੇਖ ਲਓ ਕਿਸ ਤਰ੍ਹਾਂ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਹੈ ਜਿਹੜਾ ਵਹੀਕਲ ਦੇ ਉੱਤੇ ਰੋਜ਼ਗਾਰ ਸ਼ੁਰੂ ਕੀਤਾ ਗਿਆ ਭਰਾ ਵੱਲੋਂ। ਤੇ ਗੱਲਬਾਤ ਕਰਦੇ ਆ, ਤੁਸੀਂ ਪਹਿਲਾਂ ਭੀੜ ਦੇਖ ਲਓ ਇਸ ਟਾਈਮ ਕਿੱਦਾਂ ਭੀੜ, ਲੋਕਾਂ ਦੀ ਭੀੜ ਪਈ ਹੋਈ ਹੈ ਕਿ ਸਾਗ ਦੀ ਰੋਟੀ ਨਾਲ ਮੱਕੀ ਦੀ ਰੋਟੀ ਤੇ ਸਾਗ ਖਾਣਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਗਾਹਕ ਲੈ ਕੇ ਦਿਖਾਈ ਦੇ ਰਿਹਾ। ਤੁਹਾਨੂੰ ਪਹਿਲਾਂ ਸਾਗ ਦੀਆਂ ਤਸਵੀਰਾਂ ਦਿਖਾ ਦਿੰਦੇ, ਉੱਪਰ ਤੁਸੀਂ ਮੱਖਣ ਚੈੱਕ ਕਰ ਲਵੋ, ਘਰ ਦਾ ਮੱਖਣ, ਸਰਸੋਂ ਦਾ ਸਾਗ। ਭਾਈ ਸਾਹਿਬ, ਕਿੱਦਾਂ ਦਾ ਲੱਗਾ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ?
बहुत अच्छा लगा, बहुत अच्छा लगा। मतलब खाने के लिए, ਮਾੜੇ ਬੰਦੇ के लिए मतलब अच्छा है।
ਸਭ ਤੋਂ ਪਹਿਲਾਂ ਭਰਾ ਨੇ ਰੇਟ ਰੱਖਿਆ ਪੰਜਾਹ ਰੁਪਏ। ਪੰਜਾਹ ਰੁਪਏ ਰੇਟ ਜ਼ਿਆਦਾ ਤਾਂ ਨਹੀਂ ਲੱਗਾ ਮੈਨੂੰ?
ਬਹੁਤ ਜਾਇਜ਼, ਮਾੜੇ ਬੰਦੇ ਵਾਸਤੇ ਵੀ ਅੱਛਾ ਹੈ, ਮਤਲਬ ਖਾਣੇ ਕੇ ਲਈ।
ਕਹਿੰਦੇ ਜੀ ਸਰਸੋਂ ਦਾ ਸਾਗ ਖਾਣਾ ਵੈਸੇ ਹੀ ਬੜਾ ਵਧੀਆ ਹੁੰਦਾ ਸਿਆਲ, ਇੱਕ ਫਿਰ ਘਰ ਦੀ ਚੀਜ਼ ਮਿਲਣ ਦੀ।
ਵਧੀਆ ਹੁੰਦਾ, ਵਧੀਆ, ਸਭ ਤੋਂ ਵਧੀਆ। ਮਤਲਬ ਰੀਜਨਲ ਚੀਜ਼ ਕਰਦੀ ਮਤਲਬ ਕਿ।
ਫਿਰ ਮੈਂ ਸੁਣਿਆ ਫਿਰ ਵੇਟ ਪੂਰਾ ਕਰਦੇ ਹੋ ਤੁਸੀਂ ਜਦੋਂ ਤੱਕ ਆਉਂਦਾ ਨਹੀਂ, ਵਾਕਈ ਦੀ ਫਿਰ ਵੇਟਿੰਗ ਹੁੰਦੀ ਹੈ।
ਭਾਈ ਵੇਟਿੰਗ ਕਰ ਰਹੇ ਆ, ਮਤਲਬ ਕਿ ਵੇਟਿੰਗ ਕਰਦੇ, ਐਤਵਾਰ ਦਾ ਸੰਡੇ ਮਤਲਬ ਕਿ ਮਨਾ ਰਹੇ ਆ, ਇਸੇ ਕਰਕੇ ਵੇਟ ਕਰ ਰਹੇ ਆ।
ਅੱਜ ਐਤਵਾਰ ਦਾ ਦਿਨ ਆ, ਪਹਿਲਾਂ ਘਰ ਚਾਹ ਹੁੰਦਾ ਸਰੋਂ ਦਾ ਸਾਗ ਬਣਾਈਏ ਤੇ ਖਾਈਏ, ਤੇ ਅੱਜ ਤੇ ਬਣਿਆ ਬਣਾਇਆ ਮਿਲਦਾ।
ਆਪ ਬਣਿਆ ਬਣਾਇਆ ਮਿਲਦਾ ਪਿਆ, ਬਹੁਤ ਅੱਛਾ, ਮਤਲਬ ਕਿ ਹਾਂ, ਖਾਣ ਵਾਲਿਆਂ ਨੂੰ ਸਵਾਦ ਆ ਰਿਹਾ।
ਹੋਰ ਵੀ ਭਰਾ ਮੌਜੂਦ ਨੇ ਜਿਹੜੇ ਖੜੇ ਨੇ। ਲਾਈਨ ਦੇਖ ਲਓ ਪਹਿਲਾਂ, ਲਾਈਨ ਤੇ ਤਾਰ 'ਚ ਲੱਗੀ ਲਾਈਨ ਸਰ ਸਾਰਿਆਂ ਨੂੰ ਮਿਲ ਰਿਹਾ ਕਿ ਇਹ ਨਹੀਂ ਕਿ ਜਾਂਦੇ ਹੀ ਮਿਲ ਜਾਣਾ, ਪਹਿਲਾਂ ਖੜਨਾ ਪੈਂਦਾ, ਵੇਟ ਕਰਨੀ ਪੈਂਦੀ ਹੈ, ਫਿਰ ਸਰੋਂ ਦਾ ਸਾਗ, ਮੱਕੀ ਦੀ ਰੋਟੀ। ਭਾਜੀ ਕੀ ਗੱਲ, ਕਿੱਥੇ ਖੜੇ ਹੋ?
ਦੇਖੋ, ਇਹ ਵੀਰ ਨੇ ਜਿਹੜਾ ਕੰਮ ਨਵਾਂ ਸ਼ੁਰੂ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਦੇਖੋ, ਅੱਜ ਕੱਲ੍ਹ ਜਿਹੜਾ ਨਵੀਂ ਜਿਹੜੀਆਂ ਜਨਾਨੀਆਂ, ਉਹਨਾਂ ਦੇ ਸਾਗ ਸੂਗ ਕੱਟਣੇ ਤੇ ਆਉਂਦੇ ਨਹੀਂ ਕਿਸੇ ਨੂੰ ਵੀ, ਪਹਿਲੀ ਗੱਲ ਤੇ ਮਿਹਨਤ ਕਰਨ ਵਾਲਾ ਕੰਮ ਹੀ ਹੈ ਨਹੀਂ, ਹਨਾ।
ਮਿਹਨਤ ਕਰਨੀ ਪੈਂਦੀ।
ਦੂਜੀ ਗੱਲ, ਜਿਹੜੇ ਮੱਕੀ ਦੇ ਢੋਡੇ ਢੋਡੇ ਕਿਸੇ ਨੂੰ ਨਹੀਂ ਬਣਾਉਣੇ ਆਉਂਦੇ ਜਨਾਨੀਆਂ ਨੂੰ, ਰੋਟੀਆਂ ਬਣਾ ਲੈਣ ਬੜੀ ਗੱਲ ਹੈ, ਮੱਕੀ ਢੋਡੇ ਕਿੱਥੋਂ ਬਣਨੇ ਨੇ? ਤੇ ਇਹ ਦੋਵੇਂ ਚੀਜ਼ਾਂ, ਤਿੰਨੇ ਚੀਜ਼ਾਂ ਮੱਖਣ ਪਾ ਕੇ ਅਗਲਾ ਦੇ ਰਿਹਾ ਵਾ, ਨਾਲੇ ਸੀਜ਼ਨੀ ਸਬਜ਼ੀ ਹੈ ਤੇ ਸਿਹਤ ਲਈ ਵੀ ਚੰਗਾ ਹੁੰਦਾ ਹੈ ਖਾਣਾ ਸਾਗ।
ਲੱਗਦਾ ਨਹੀਂ ਇੱਕ ਨੌਜਵਾਨ ਇਸ ਟਾਈਮ ਜਿਹੜੀ ਨਸ਼ੇ ਦੀ ਪੀੜ੍ਹੀ 'ਚ ਗੁਜ਼ਰ ਰਹੇ ਨੇ, ਇਹ ਨੌਜਵਾਨ ਨਾਲ ਵੇਖ ਕੇ ਨਹੀਂ ਲੱਗਦਾ ਕਿ ਇੱਦਾਂ ਦੇ ਕੰਮ ਕਰਨੇ ਚਾਹੀਦੇ?
ਨਹੀਂ ਨਹੀਂ, ਦੇਖੋ, ਕੰਮ ਇੱਦਾਂ ਦੇ ਜਿਹੜਾ ਬੰਦਾ ਆਪਣੇ ਪੈਰਾਂ 'ਤੇ ਖੜਾ ਹੋ ਕੇ ਕੋਈ ਵੀ ਕੰਮ ਕਰੇ, ਜਿਹੜਾ ਰੋਟੀ ਆਪਣੇ ਪੈਰਾਂ 'ਤੇ ਖੜਾ ਹੋ ਕੇ ਕਮਾ ਰਿਹਾ, ਉਹ ਬਹੁਤ ਵਧੀਆ ਵਾ। ਨਹੀਂ ਤੇ ਨਸ਼ੇ ਵਾਲੇ ਤੇ ਕਰੋੜਾਂ ਵਾਲੇ ਪਰੇ ਵੀ ਖਾਲੀ ਹੋ ਗਏ ਨੇ ਘਰ ਲੋਕਾਂ ਦੇ। ਇਹ ਬਹੁਤ ਵਧੀਆ ਉਪਰਾਲਾ ਹੈ।
ਇੱਕ ਲੋਕੀ ਢਾਬੇ ਪਾ ਕੇ ਨਾ ਵਿਹਲੇ ਬੈਠੇ ਰਹਿੰਦੇ ਨੇ, ਅੱਜ ਭਰਾ ਮੋਟਰਸਾਈਕਲ ਤੇ ਕੰਮ ਕਰਦਾ ਪਿਆ ਤੇ ਤੁਹਾਡੀ ਆਊਂ ਜਦੋਂ ਲੈਣ ਲੱਗੀ ਤੁਸੀਂ ਵੇਟ ਕਰਨ ਦੇ।
ਦੇਖੋ, ਉਹਦਾ ਹੀ ਕੋਈ ਹੈ ਤੇ ਦੇਖੋ ਨੇ ਇਨਕਮ ਕੋਈ ਬਹੁਤੀ ਇਨਵੈਸਟ ਨਹੀਂ ਕੀਤੀ, ਹੈ ਨਾ, ਆਪਣੇ ਵਹੀਕਲ 'ਤੇ ਉਹਨੇ ਕੰਮ ਸਾਰਾ ਸ਼ੁਰੂ ਕਰ ਲਿਆ। ਨਹੀਂ ਤੇ ਲੋਕੀ ਕਰੋੜਾਂ ਦੀ ਦੁਕਾਨਾਂ ਪਾ ਕੇ ਵੀ ਕੰਮ ਨਹੀਂ ਚੱਲਦੇ ਹੈਂ, ਤੇ ਇਹ ਵਿਚਾਰਾ ਰੋਟੀ ਪਾਣੀ ਰੋਜ਼ ਦਾ ਚਲਾ ਰਿਹਾ ਵਾ, ਬਹੁਤ ਵਧੀਆ।
ਕੋਈ ਰੇਟ ਜ਼ਿਆਦਾ ਤਾਂ ਨਹੀਂ ਲੱਗਾ ਭਰਾ ਦਾ?
ਕਾਹਦਾ ਜ਼ਿਆਦਾ? ਦੇਖੋ ਨਾ, ਮੈਨੂੰ ਦੱਸੋ, ਕਿਲੋ ਆਟਾ ਹੀ ਪੰਜਾਹ ਰੁਪਏ ਦਾ ਹੋਣਾ ਵਾ, ਤੇ ਕਿਲੋ ਆਟੇ ਤੋਂ ਘੱਟ ਕੋਈ ਘਰ ਲਿਆਏਗਾ ਤੇ ਕੀ ਲਿਆਏਗਾ? ਤੇ ਪੰਜਾਹ ਰੁਪਏ ਦੀ ਤਿੰਨੇ ਚੀਜ਼ਾਂ ਦੇਣ ਡੇ ਨੇ ਅਗਲੇ।
ਨਾਲ ਘਰ ਦਾ ਮੱਖਣ।
ਲੈ, ਮੈਂ ਕਹਿਣ ਡਿਆ, ਵੇਖੋ ਡੋਲੇ ਬਣ ਜਾਣੇ ਮੁੰਡੇ ਦੇ, ਵੇਖੋ ਐ ਅੱਧੀ ਬਾਂਹ ਦੀ ਪਾ ਕੇ ਫਿਰਨ ਡਿਆ ਜੇ।
ਚਾਰ ਖਾਦੇ ਮੈਂ, ਚਾਰ।
ਉਹ ਚਾਰ ਖਾ ਲਏ ਜੇ।
ਗੱਲ ਕਰ ਰਹੇ ਨੇ ਕਿ ਚਾਰ ਚਾਰ ਰੋਟੀਆਂ ਖਾ ਚੁੱਕੇ, ਉਹਨਾਂ ਨੂੰ ਵੀ ਗੱਲਬਾਤ ਕਰ ਰਹੇ ਨੇ। ਭਾਈ ਸਾਹਿਬ, ਕਿੱਥੇ ਅੱਜ ਵੇਟ ਕਰ ਰਹੇ ਤੇ ਕੀ ਖਾਣ ਪਹੁੰਚੇ?
ਭਾਈ ਇਹ ਮੈਂ ਲਾਨਾ ਸਾਹਮਣੇ ਗਾਂਧੀ ਚੌਂਕ ਰੇਹੜੀ, ਠੀਕ ਹੈ ਜੀ, ਤੇ ਬਾਰਾਂ ਸਾਢੇ ਬਾਰਾਂ ਵਜੇ ਵੀਰ ਦਾ ਰੋਜ਼ ਵੇਟ ਕਰੀਦਾ, ਠੀਕ ਹੈ ਜੀ, ਤੇ ਬਹੁਤ ਵਧੀਆ ਚੀਜ਼ ਵੀਰ ਬਣਾ ਕੇ ਦਿੰਦਾ ਸਾਨੂੰ ਘਰ ਦਾ।
ਨਹੀਂ, ਕਿਹੜੀ ਕਿਹੜੀ ਚੀਜ਼ ਭਰਾ ਬਣਾ ਕੇ ਦਿੰਦਾ?
ਇਸ ਵੇਲੇ ਮੱਕੀ ਦੀ ਰੋਟੀ ਤੇ ਨਾਲ ਸਾਗ।
ਕਿੰਨੀਆਂ ਕੁ ਰੋਟੀਆਂ ਫਿਰ ਰੋਜ਼ ਦੀਆਂ ਖਾ ਜਾਂਦੇ ਹੋ?
ਮੈਂ ਕੱਲ੍ਹ ਦੋ ਖਾਧੀਆਂ ਸੀ, ਕੱਲ੍ਹ ਵੀ ਸਵਾਦ ਬੜਾ ਆਇਆ ਸੀ ਤੇ ਅੱਜ ਚਾਰ ਖਾਧੀਆਂ ਜੇ ਤੇ ਮੂਲ ਦੀ ਟਿੱਕੀ ਵੀ ਉੱਤੇ ਵੀ ਪਾ ਕੇ।
ਹੂੰ। ਕੱਲ ਭਰਾ ਦਾ ਨੰਬਰ ਲੈ ਕੇ ਅੱਜ ਵੈਸੇ ਵੇਟ ਕਰਦਾ ਭਰਾ ਪਹੁੰਚ ਗਿਆ,
ਨਹੀਂ ਨਹੀਂ, ਮੈਂ ਵੇਟ ਕਰਦਾ ਪਿਆ ਸੀ ਭਾਜੀ।
ਫਿਰ ਮੈਂ ਨਜ਼ਾਰਾ ਆਇਆ ਕਿ ਨਹੀਂ?
ਬਹੁਤ ਨਜ਼ਾਰਾ ਭਾਜੀ।
ਪਹਿਲਾਂ ਤਾਂ ਘਰ 'ਚ ਸਰੋਂ ਦਾ ਸਾਗ ਬਣਾਈ ਨਾ, ਨਜ਼ਾਰਾ ਆਉਂਦਾ, ਰਾਤੀ ਬਹਿ ਘਰ ਦਾ ਮੱਖਣ ਪਾਉਣਾ ਤੇ ਸਰੋਂ ਦਾ ਸਾਗ ਖਾਣਾ, ਤੇ ਅੱਜ ਭਰਾ ਤੁਹਾਡੇ ਕੋਲ ਲੈ ਕੇ ਆਪ ਹੀ ਪਹੁੰਚ ਗਿਆ।
ਮੈਂ ਕਹਿੰਦਾ ਬਹੁਤ ਵਧੀਆ ਗੱਲ, ਸਾਨੂੰ ਤੇ ਬਣੀ ਬਣਾਈ ਚੀਜ਼ ਦੇ ਰਿਹਾ ਵੀਰੇ ਇੱਥੇ।
ਹੋਰ ਜਿਹੜੇ ਨੌਜਵਾਨਾਂ ਨੂੰ ਤੇ ਗਾਹਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਭਰਾ ਦੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ
ਮੈਂ ਤੇ ਇਹੀ ਕਹਿਣਾ ਚਾਹੁੰਦਾ, ਜਿੱਥੇ ਵੀਰ ਮਿਲਦਾ ਉਹਨੂੰ ਘੇਰ ਕੇ ਤੇ ਢੋਡੇ ਖਾਣੇ ਚਾਹੀਦੇ ਆ।
ਕਿ ਤੁਹਾਡੇ ਵਾਂਗ ਘੇਰਾ ਪਾ ਲੇ ਭਰਾ ਨੂੰ ਤੇ ਜਾਣਾ ਨਹੀਂ ਚਾਹੀਦਾ, ਸੁੱਕਾ ਨਹੀਂ ਜਾਣਾ ਚਾਹੀਦਾ,
ਘੇਰਾ ਪਾ ਲੈ ਬਸ, ਸੁੱਕਾ ਨਹੀਂ ਜਾਣ ਦੀ, ਤੈਨੂੰ ਵਿਹਲਾ ਕਰਕੇ ਟਾਈਮ ਨਾਲ ਘਰ ਭੇਜ ਦੋ।
ਫੇਰ ਘਰ ਜਾ ਕੇ ਫੇਰ ਤਿਆਰੀ ਕਰੇ, ਕਿਉਂਕਿ ਸਾਗ ਬਣਾਉਣ ਨੂੰ ਮਿਹਨਤ ਬੜੀ ਲੱਗਦੀ ਹੈ।
ਫਿਰ ਉਹ ਤੇ ਹੈ ਹੀ ਹੈ ਜੀ।
ਕਿਉਂਕਿ ਪਹਿਲਾਂ ਸਾਗ ਲਿਆਉਣਾ, ਫਿਰ ਉਹਨੂੰ ਛਿੱਲਣਾ, ਫਿਰ ਉਹਨੂੰ ਕੱਟਣਾ, ਫਿਰ ਉਹਦੀ ਮਿਹਨਤ ਕਰਨੀ ਤੇ ਫਿਰ ਘਰ ਦਾ ਮੱਖਣ ਵੀ ਕੱਢਣਾ, ਉਹ 'ਚ ਵੀ ਟਾਈਮ।
ਮੈਂ ਤੇ ਮੇਰਾ ਚਾਚਾ ਤੇ ਬਹੁਤ ਇਹਦੀ ਉਡੀਕ ਕਰਦੇ ਕਦੋਂ ਆਏ, ਤੈਨੂੰ ਆਵਾਜ਼ ਮਾਰਨੀ, ਪੁੱਛ ਲਓ ਵੀਰ ਆ ਸਾਹਮਣੇ ਆ।
ਹਾਂਜੀ, ਨਹੀਂ ਨਹੀਂ,
ਸਭ ਤੋਂ ਪਹਿਲਾਂ ਗਾਂਧੀ ਚੌਂਕ 'ਚ ਇਹੀ ਆਵਾਜ਼ ਮਾਰਨੀ ਮੈਂ ਤੇ ਮੇਰੇ ਚਾਚੇ ਨੇ ਕਿ ਵੀਰੇ ਸਾਡੇ ਲਾਗੇ ਮੋਟਰਸਾਈਕਲ ਲਾ ਤੇ
ਜਿੱਦਾਂ ਦਾ ਵੀ ਆਉਂਦਿਆ ਖਾਂਦੇ ਖਾਂਦੇ।
ਕਿੰਨੇ ਕਿੰਨੇ ਦੀ ਪਲੇਟ ਲਾ ਰਿਹਾ ਭਰਾ ਫਿਰ?
ਦੋ ਪਰੌਂਠੇ ਦੇ ਰਿਹਾ ਜਾਂ ਮੱਕੀ ਦੀ ਰੋਟੀ ਦੇ ਨਾਲ ਸਾਗ ਤੇ ਘਰ ਦਾ ਘਿਓ ਪਾ ਕੇ ਮੱਖਣ ਪਾ ਕੇ ਪੰਜਾਹ ਰੁਪਏ ਦੇ, ਬਹੁਤ ਜਾਇਜ਼ ਰੇਟ ਆ ਭਾਜੀ।
ਲੱਗਦੇ ਪੰਜਾਹ ਰੁਪਏ ਕੋਈ ਜ਼ਿਆਦਾ ਨੇ?
ਨਾ ਇਹਨੇ ਬਹੁਤ ਜ਼ਿਆਦਾ ਰੇਟ ਬਹੁਤ,
ਕਿਉਂਕਿ ਅੱਜ ਕੱਲ੍ਹ ਖੜੇ ਖਲੋਤੇ ਨਾ ਚਿਪਸ ਦਾ ਪੈਕਟ ਲਈਏ ਤਾਂ ਵੱਡਾ ਤੀਹਾਂ ਚਾਲੀਆਂ ਦਾ ਖਾ ਲਈਦਾ ਤੇ ਫਿਰ ਢਿੱਡ ਭਰਨ ਵਾਲੀ ਰੋਟੀ।
ਤੇ ਮੈਂ ਕਹਿੰਦਾ ਬਹੁਤ ਵਧੀਆ ਚੀਜ਼ ਆ ਸਿਹਤ ਲਈ। ਮੈਂ ਤੇ ਵੇਖੋ ਮਹਾਰਾਜ ਡੋਲੇ ਡੂਲੇ ਬਣਾਉਣੇ ਪਾ ਦੇ ਖਾ ਕੇ।
ਭਾਈ ਸਾਹਿਬ, ਗਾਹਕਾਂ ਨੇ ਬਹੁਤ ਦੱਸ ਛੱਡਿਆ ਕਿ ਤੁਹਾਡੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਤੀ। ਹੁਣ ਸਾਡੇ ਜਿਹੜੇ ਗਾਹਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਕਿ ਤੁਹਾਨੂੰ ਜੇ ਮਿਲਣਾ ਹੋਵੇ ਤਾਂ ਆਪਣਾ ਮੋਬਾਈਲ ਨੰਬਰ, ਸੰਪਰਕ ਨੰਬਰ ਜ਼ਰੂਰ ਦੇ ਦਿਓ ਕਿ ਜੇ ਕਿਸੇ ਨੂੰ ਤੁਹਾਡੀ ਵੇਟ ਨਾ ਕਰਨੀ ਪਵੇ।
ਹਾਂਜੀ ਹਾਂਜੀ
ਇੱਕ ਵਾਰ ਫਿਰ ਤੋਂ ਦੱਸ ਦਿਓ ਕਿ ਸਾਗ ਤੇ ਮੱਕੀ ਦੀ ਰੋਟੀ ਦਾ ਆਪਣਾ ਨੰਬਰ ਤੇ ਆਪਣਾ ਐਡਰੈਸ ਜ਼ਰੂਰ ਦੇ ਦਿਓ।
ਹਾਂਜੀ, ਸਾਗ ਅਤੇ ਮੱਕੀ ਦੀ ਰੋਟੀ ਜੇ, ਪੰਜਾਹ ਰੁਪਏ ਦੀ ਪਲੇਟ ਜੇ, ਮੱਖਣ ਪਾ ਕੇ ਉੱਤੇ। ਅਤੇ ਮਤਲਬ ਇੱਧਰ ਨਾ ਡੇਰਾ ਰੋਡ 'ਤੇ ਰਹੀਦਾ ਜੀ ਜ਼ਿਆਦਾ, ਕੰਧ ਸਾਹਿਬ ਵੱਲ ਨੂੰ।
ਆਪਣਾ ਮੋਬਾਈਲ ਨੰਬਰ ਜ਼ਰੂਰ ਦੇ ਦਿਓ ਕਿ ਜੇ ਕੋਈ ਵੇਟ ਕਰੇ ਤੁਹਾਨੂੰ ਫੋਨ ਵੀ ਕਰ ਸਕੇ ਕੋਈ।
ਹਾਂਜੀ ਹਾਂਜੀ, ਕੰਧ ਸਾਹਿਬ ਵੱਲ ਨੂੰ ਜਾਈਦਾ ਜੇ, ਉਹ ਰਸਤੇ 'ਤੇ ਜ਼ਿਆਦਾਤਰ ਹੋਈਦਾ ਜੇ। ਹਾਂਜੀ, ਚੁਹੱਤਰ ਇੱਕ ਸੱਤਰ ਸੱਤਰ ਸੱਤ ਇਕਵੰਜਾ, ਚੁਹੱਤਰ ਇੱਕ ਸੱਤਰ ਸੱਤਰ ਸੱਤ ਇਕਵੰਜਾ।
ਆਪਣਾ ਮੋਬਾਈਲ ਨੰਬਰ ਦੇ ਦਿਓ, ਇੱਕ ਵਾਰੀ ਫਿਰ ਤੋਂ ਦੇ ਦਿਓ। ਆਪਣਾ ਨਾਮ, ਸ਼ੁਭ ਨਾਮ ਵੀ ਦੱਸ ਦਿਓ।
ਰਮਨਦੀਪ ਸਿੰਘ,
ਇਹ ਸੀ ਜੀ ਰਮਨਦੀਪ ਸਿੰਘ। ਭਾਈ ਸਾਹਿਬ, ਪਿੰਡ ਕਿਹੜਾ ਹੈ ਆਪਣਾ?
ਘੁੰਮਣ ਕਲਾਂ ਜੀ।
ਘੁੰਮਣ ਕਲਾਂ ਦੇ ਰਹਿਣ ਵਾਲਾ ਇੱਕ ਨੌਜਵਾਨ ਹੈ, ਸਿੱਖ ਰੂਪੀ ਹੈ, ਜਿਸ ਨੇ ਕੰਮ ਸ਼ੁਰੂ ਕੀਤਾ ਹੈ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਤੇ ਉੱਪਰ ਘਰ ਦਾ ਕੱਢਿਆ ਤਾਜ਼ਾ ਮੱਖਣ। ਹੁਣ ਉਡੀਕ ਕਰਨੀ ਹੈ ਤੁਸੀਂ, ਮੋਬਾਈਲ ਨੰਬਰ ਤੁਹਾਡਾ ਭਰਾ ਨੇ ਆਪਣਾ ਦੇ ਛੱਡਿਆ, ਹੁਣ ਇਹਨੂੰ ਮੋਬਾਈਲ ਦੇ ਉੱਤੇ ਮਾਰ ਦੇਣੀ ਟਰੀ ਟਰੀ ਕਰਦੀ ਬੈਲ, ਆ ਜਾਣਾ ਇਹਦੇ ਕੋਲ ਤੇ ਖਾ ਲੈਣੀ ਹੈ ਮੱਕੀ ਦੀ ਰੋਟੀ ਤੇ ਨਾਲ ਸਰੋਂ ਦਾ ਸਾਗ। ਹੁਣ ਇਸ ਖਬਰ ਨੂੰ ਵੱਧ ਤੋਂ ਵੱਧ ਕਰ ਦੇਣਾ ਤੁਸੀਂ ਸ਼ੇਅਰ, ਕਿਉਂਕਿ ਭਰਾ ਤੁਹਾਡੀ ਮਦਦ ਮੰਗ ਰਿਹਾ, ਕੋਈ ਹਿੰਮਤ ਆਪਣੀ ਲਗਾ ਰਿਹਾ, ਤੁਹਾਡੀ ਮੰਗ ਰਿਹਾ ਸਪੋਰਟ, ਤੇ ਹੁਣ ਭਰਾ ਨੂੰ ਕਰ ਦੇਣੀ ਹੈ ਸਪੋਰਟ ਤੇ ਆਪਾਂ ਖਾਣੀਆਂ ਮੱਕੀ ਦੀਆਂ ਰੋਟੀਆਂ ਤੇ ਸਰੋਂ ਦਾ ਸਾਗ, ਬਣਾ ਲੈਣੀਆਂ ਨੇ ਸਿਹਤਾਂ। ਤੇ ਜਲਦੀ ਤੋਂ ਜਲਦੀ ਹੁਣ ਭਰਾ ਨੂੰ ਮਿਲਣਾ, ਸੰਪਰਕ ਕਰਨਾ। ਗਾਂਧੀ ਚੌਂਕ 'ਚ ਤੁਸੀਂ ਜਦੋਂ ਮਰਜ਼ੀ ਸਵੇਰ ਦੇ ਟਾਈਮ ਦਸ ਵਜੇ ਆ ਜਾਓ, ਨਹਿਰੂ ਗੇਟ ਤੱਕ ਇਸ ਭਰਾ ਦੇ ਰੋਡ ਦੇ ਉੱਤੇ ਭਰਾ ਤੁਹਾਨੂੰ ਕਿਤੇ ਵੀ ਜਾਂਦਾ ਨਜ਼ਰ ਆਵੇ, ਇਹਨੂੰ ਘੇਰਾ ਪਾ ਕੇ ਲੈਣਾ ਆਪਾਂ ਘੇਰ ਤੇ ਖਾ ਲੈਣੀ ਹੈ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਜਲਦੀ ਮਿਲਦੇ ਹਾਂ ਅਗਲੀ ਖਬਰ ਦੇ ਨਾਲ। Star daily Punjab news channel ਤੋਂ Batala ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸੌਰਵ ਬੱਬਰ ਦੀ ਖਾਸ ਰਿਪੋਰਟ। ਧੰਨਵਾਦ।